ਸਮਾਣਾ ਸ਼ਹਿਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀ। ਸੇਖੋਂ ਕਲੋਨੀ ਦੇ ਵਿੱਚ ਅਸ਼ੋਕਾ ਬੈਗ ਦਾ ਜਿੰਨਾ ਕਾ ਜਨਰੇਟਰ ਗਲੀ ਦੇ ਪਿਛਲੇ ਪਾਸੇ ਰੱਖਿਆ ਸੀ, ਉਹਦੀ ਮੋਟਰ ਚੋਰ ਉਤਾਰ ਕੇ ਲੈ ਜਾਂਦੇ ਰਾਤ ਨੂੰ ਔਰ ਪਤਾ ਵੀ ਨਹੀਂ ਲੱਗਦਾ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋਈ ਹੈ ਔਰ ਸਿਟੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਤਰ੍ਹਾਂ ਹੀ ਪੰਜ ਪੀਨਾ ਕੇ ਨਜ਼ਦੀਕ ਘਰ ਦੇ ਵਿੱਚ ਘਰ ਕਾ ਗੇਟ ਬੰਦ ਸੀ, ਲੇਕਿਨ ਚੋਰਾਂ ਨੇ ਅੰਦਰ ਜਾ ਕੇ ਮੋਟਰਸਾਈਕਲ ਦਾ ਸਮਾਨ ਚੋਰੀ ਕਰ ਲਿਆ ਔਰ ਉੱਥੋਂ ਫਰਾਰ ਹੋ ਗਏ। ਉਸ ਘਟਨਾ ਦੀ ਜਾਂਚ ਵੀ ਸਿਟੀ ਪੁਲਿਸ ਵੱਲੋਂ ਕਰ ਰਹੀ ਹੈ। ਲੋਕ ਮੰਗ ਕਰ ਰਹੇ ਹੈ ਕਿ ਸ਼ਹਿਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਨਫਰੀ ਵਧਾਈ ਜਾਵੇ, ਕਿਉਂਕਿ ਸ਼ਹਿਰ ਜ਼ਿਆਦਾ ਵੱਧ ਗਿਆ ਹੈ, ਇਸ ਲਈ ਮੁਲਾਜ਼ਮ ਵੀ ਜ਼ਿਆਦਾ ਹੋਣੇ ਚਾਹੀਦੇ ਹੈ।
ਅਸ਼ੋਕ ਕੁਮਾਰ। ਆਪਣਾ ਜਨਰੇਟਰ ਦਾ ਅਲਟਰਨੇਟਰ ਖੋਲ ਕੇ ਲੈ ਗਏ। ਰਾਤ ਨੂੰ 1 ਵਜੇ ਆਏ ਚੋਰ। ਬਾਰਿਸ਼ ਦਾ ਮੌਸਮ ਸੀਗਾ। ਪਹਿਲਾਂ ਅਲਟਰਨੇਟਰ ਖੋਲਿਆ, ਦੋ ਲੜਕੇ ਸੀਗੇ, ਮੋਟਰਸਾਈਕਲ ਦੇ ਪਿੱਛੇ ਰੱਖਿਆ ਤੇ ਸਿੱਧਾ ਚਲੇ ਗਏ। ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਕੋਈ ਕਾਰਵਾਈ ਨਹੀਂ ਹੈ। ਹਾਂ, ਅਸੀਂ ਕੰਪਲੇਂਟ ਲਿਖਾਇਆ ਹੈ, ਹਾਂ, ਐਪਲੀਕੇਸ਼ਨ ਦੇ ਆਏ।
ਕਿੰਨੇ ਕੁ ਦੀ ਹੋਣੀ ਮੋਟਰ ਹੈ?
ਮੋਟਰ ਅਪਰੋਕਸੀਮੇਟ 20,000 ਰੁਪਏ ਦੀ ਤਾਂ ਹੋਊਗੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.